ਵਿਜੇ ਸ਼ਰਮਾ ਭਾਜੀ।
ਤੇ ਕਿੱਥੇ ਜੀ ਆਪਣੀ ਦੁਕਾਨ?
ਮੇਰੀ ਦੁਕਾਨ ਇੱਥੇ ਆ ਰਾਣੀ ਕਾ ਬਾਗ ਮਾਡਲ ਟਾਊਨ ਚੌਂਕ ਦੇ ਵਿੱਚ।
ਤੇ ਕੀ ਗੱਲ ਹੋਈ ਸੀ ਜਿਹੜੀ ਇੱਕ ਸੀਸੀਟੀਵੀ ਵੀ ਚੱਲ ਰਹੀ ਹੈ ਤੁਹਾਡੇ?
ਕੋਈ ਨਹੀਂ, ਮੈਂ ਕਿਸੇ ਕੋ ਪੈਸੇ ਲੈਣੇ ਸੀ, ਉਹਦੇ ਜ਼ਮਾਨ ਜ਼ਮਾਨਤ ਮੇਰੀ ਗਈ ਸੀ ਤੇ ਮੈਂ ਫਿਰ ਫਸ ਗਿਆ ਸੀ। ਉਹਨੇ ਪੈਸੇ ਦਿੱਤੇ ਨਹੀਂ, ਪੈਸੇ ਮੈਨੂੰ ਦੇਣੇ ਪਏ। ਉਹ ਬਸ ਜਦੋਂ ਹੁਣ ਮੈਂ ਪੈਸੇ ਮੰਗਦਾ, ਉਦੋਂ ਫਿਰ ਮੇਰੇ ਕੋਲ ਝਗੜਾ ਹੋ ਜਾਂਦਾ।
ਕਿੰਨੀ ਕੁ ਵਾਰੀ ਤੁਹਾਡੇ ਉੱਤੇ ਮੁੰਡੇ ਅਟੈਕ?
ਮੇਰੇ ਨਾਲ ਇੱਕ ਦੋ ਵਾਰੀ ਪਹਿਲਾਂ ਵੀ ਹੋ ਚੁੱਕਿਆ ਕੰਮ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਉਦੋਂ ਨਹੀਂ ਸੀ ਕੀਤੀ ਕਿਉਂਕਿ ਮੇਰੇ ਕੋਲ ਕੋਈ ਪੁਖਤਾ ਕੰਮ ਸਬੂਤ ਨਹੀਂ ਹੈਗਾ ਸੀ। ਆਹ ਤਾਂ ਕੁਦਰਤੀ ਮੇਰੇ ਨਾਲ ਕੈਮਰਾ ਲੱਗਾ ਹੋਇਆ ਸੀ ਤਾਂ ਮੈਂ ਤਾਂ ਵੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ?
ਹਾਂਜੀ ਹਾਂਜੀ, ਕੀਤੀ ਹੋਈ ਹੈ ਬੀਤੇ ਦਿਨ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਵੇਖੋ ਕਰਨ ਦੇ ਮੈਨੂੰ ਕੁਛ ਜੋ ਦੇਖ ਕੇ ਆਇਆ ਵੀ ਜੋ ਹਾਲੇ ਤੱਕ ਪੁਖਤਾ ਕਾਰਵਾਈ ਜ਼ਿਆਦਾ ਕਰਨੀ ਚਾਹੀਦੀ, ਜਿੱਦਾਂ ਜਿੰਨੀ ਨੇੜੇ ਹੈਗੇ ਆ ਜਾਂ ਜਿੱਦਾਂ ਉਹਨੇ ਖੌਫਨਾਕ ਮੈਨੂੰ ਕੁੱਟਿਆ, ਉਸ ਹਿਸਾਬ ਨਾਲ ਹਾਲੇ ਕੁਛ ਨਹੀਂ ਲੱਗ ਰਿਹਾ।
ਦੋ ਤੇ ਦੋ ਦੋ ਤਿੰਨ
ਇਹ ਨਾ ਸਤਾਰਾਂ ਤਰੀਕ ਰਾਤ ਨੂੰ ਝਗੜਾ ਹੋਇਆ। ਵਿਜੇ ਕੁਮਾਰ ਨਾਮ ਦਾ ਵਿਅਕਤੀ, ਉੱਥੇ ਛੋਲੇ ਕੁਲਚਿਆਂ ਦੀ ਸ਼ਾਪ ਹੈਗੀ ਹੈ, ਤੇ ਇਹ ਅਠਾਰਾਂ ਨੂੰ ਸਾਡੇ ਕੋਲ ਵੀ ਆਇਆ ਸੀ ਕਿ ਇਸ ਤਰ੍ਹਾਂ ਮੈਨੂੰ ਇਹਨੇ ਬੀੜੀ ਨਾਮ ਦਾ ਬੰਦਾ। ਜਦੋਂ ਅਸੀਂ ਵੈਰੀਫਾਈ ਸਾਰਾ ਕੀਤਾ ਵਾ, ਇਹਦਾ ਨਾਮ ਮੁੰਡੇ ਦਾ ਹੈਗਾ ਆਇਰਨ ਉਰਫ ਬੀੜੀ, ਮਾਡਲ ਟਾਊਨ ਗਲੀ ਨੰਬਰ ਤਿੰਨ 'ਚ ਰਹਿੰਦਾ। ਤੇ ਇਹਦੇ ਜਿਹੜਾ ਵਾ ਇਹਨਾਂ ਨੇ ਡਾਕਟਰ ਵੀ ਕੱਢ ਕੇ ਦਿੱਤਾ ਸੀ ਇਹਨੂੰ ਵਿਜੇ ਕੁਮਾਰ ਨੂੰ, ਤੇ ਉਹਦਾ ਰਿਜ਼ਲਟ ਅਜੇ ਨਹੀਂ ਆਇਆ, ਪਰ ਫਿਰ ਵੀ ਅਸੀਂ ਜਿਹੜਾ ਪ੍ਰੀਵੈਂਟਿਵ ਐਕਸ਼ਨ ਲੈਂਦੇ ਹੋਏ ਆਇਰਨ ਉਰਫ ਬੀੜੀ ਦੇ ਖਿਲਾਫ ਜਿਹੜਾ ਵਾ ਉਹਨੂੰ ਅਸੀਂ ਅੱਜ ਪੇਸ਼ ਕਰਾਂਗੇ। ਉਹਦੇ ਖਿਲਾਫ ਅਸੀਂ ਐਕਸ਼ਨ ਲੈ ਲਿਆ, ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਉਹ ਅਸੀਂ ਕੀਤੀ ਹੈ।
ਕਿੰਨੇ ਕੁ ਨੌਜਵਾਨਾਂ ਵੱਲੋਂ ਉੱਥੇ ਅ, ਝਗੜਾ ਕੀਤਾ ਗਿਆ ਸੀ?
ਨਹੀਂ, ਇਹ ਇਕੱਲਾ ਹੀ ਆਇਰਨ, ਉਹਨੇ ਦਰਖਾਸਤ ਹੀ ਲਿਖਿਆ।
ਕਾਰਨ ਕੀ ਸੀ ਝਗੜੇ ਦਾ, ਕੋਈ ਦੱਸੋ?
ਕਾਰਨ ਜਿਹੜਾ ਇਹਨਾਂ ਦਾ ਇਹ ਤੇ ਜਿਹੜਾ ਹੈਗਾ ਦੋਸ਼ੀ, ਇਹ ਕਹਿੰਦਾ ਕਿ ਮੈਂ ਕੁਲਚਾ ਹੀ ਖਾਣ ਗਿਆ ਉੱਥੇ। ਹੋਰ ਅਜੇ ਬਾਕੀ ਵੈਰੀਫਾਈ ਕੀਤਾ ਜਾ ਰਿਹਾ ਸਾਰਾ।